ਤੇ ਅਖੀਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਘੋੜਿਆਂ 'ਤੇ ਬਿਰਾਜਮਾਨ ਹੋ ਕੇ ਗੁਰਸਿੱਖ ਨਾਲ ਨੇ ਇੱਕ ਪਿੰਡ ਵਿੱਚ ਪਹੁੰਚ ਜਾਂਦੇ ਨੇ, ਜਿਸ ਪਿੰਡ ਦਾ ਨਾਮ ਹੈ ਮੋਹੀ। ਤੇ ਗੁਰੂ ਪਿਆਰਿਓ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੈ, ਗੁਰਦੁਆਰਾ ਛੱਲਾ ਸਾਹਿਬ। ਇਹ ਛੱਲਾ ਸਾਹਿਬ ਕਿਉਂ ਆਖਿਆ ਜਾਂਦਾ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਂਗਲ ਦੇ ਵਿੱਚ ਇੱਕ ਛੱਲਾ ਪਾਇਆ ਹੋਇਆ ਸੀ। ਉਹ ਛੱਲਾ ਨਹੀਂ ਜਿਹੜਾ ਅਸੀਂ ਪਾਇਆ ਹੋਇਆ ਪੰਡਤਾਂ ਤੋਂ ਲੈ ਕੇ, ਉਹ ਨਹੀਂ, ਇਹ ਛੱਲੇ ਦਾ ਨਾਮ ਸੀ ਗੁਲਸ਼ਤਰਾਨ। ਇਹ ਸਪੈਸ਼ਲ ਬਣਾਇਆ ਹੋਇਆ ਸੀ, ਇਹ ਉਂਗਲੀ 'ਤੇ ਤਾਂ ਪਾਇਆ ਹੋਇਆ ਸੀ ਜਦੋਂ ਗੁਰੂ ਪਾਤਸ਼ਾਹ ਜੀ ਤੀਰ ਕਮਾਨ ਖਿੱਚਦੇ ਸਨ ਨਾ, ਇਹ ਤੀਰ ਨੂੰ ਫੜਨ ਦੇ ਲਈ, ਪਿੱਛੇ ਖਿੱਚਣ ਲਈ ਇਹਦਾ ਸਹਾਰਾ ਦਿੱਤਾ ਜਾਂਦਾ ਸੀ ਉਂਗਲੀ ਦੇ ਨਾਲ। ਇਹ ਤੀਰ ਇਹਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਖਿੱਚਿਆ ਕਰਦੇ ਸਨ, ਇਹਨੂੰ ਗੁਲਸਤਰਾਨ ਆਖਿਆ ਗਿਆ ਹੈ। ਹੁਣ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਮੋਹੀ ਪਿੰਡ ਵਿੱਚ ਪਹੁੰਚਦੇ ਨੇ, ਜਗਰਾਉਂ ਕੋਲ ਪੈ ਜਾਂਦਾ ਹੈ ਗੁਰੂ ਪਿਆਰਿਓ, ਮੁੱਲਾਂਪੁਰ ਜਗਰਾਉਂ ਦੇ ਵਿਚਾਲੇ, ਜਦੋਂ ਕਦੇ ਇੱਧਰ ਗਏ ਜ਼ਰੂਰ ਦਰਸ਼ਨ ਕਰਕੇ ਆਇਓ। ਹੁਣ ਜਦੋਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਪਿੰਡ ਵਿੱਚ ਪਹੁੰਚਦੇ ਨੇ, ਨਗਰ ਦੇ ਬਾਹਰ ਸਤਿਗੁਰ ਟਿਕਾਣਾ ਕਰ ਲੈਂਦੇ ਨੇ। ਨਾਲ ਸਤਿਗੁਰਾਂ ਦੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਹਨ ਤੇ ਭਾਈ ਗਨੀ ਖਾਂ ਨਬੀ ਖਾਂ ਜੀ ਨੂੰ ਸਤਿਗੁਰ ਵਾਪਸ ਭੇਜ ਦਿੰਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਅਸੀਸਾਂ ਦਿੰਦੇ ਨੇ ਗਨੀ ਖਾਂ ਨਬੀ ਖਾਂ ਨੂੰ ਕਿ ਗੁਰੂ ਪਿਆਰਿਓ, ਤੁਸੀਂ ਵਸਦੇ ਰਹੋ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਹੁਕਮਨਾਮਾ ਸਾਹਿਬ ਵੀ ਦਿੰਦੇ ਨੇ। ਤੇ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੇਵਾ ਕੀਤੀ ਹੈ ਇਹਨਾਂ ਪਿਆਰੇ ਗੁਰਸਿੱਖਾਂ ਨੇ, ਰਹਿੰਦੀ ਦੁਨੀਆ ਤੱਕ ਇਤਿਹਾਸ ਦੇ ਵਿੱਚ ਆਪਣਾ ਨਾਮ ਲਿਖਾ ਕੇ ਚਲੇ ਗਏ। ਤੇ ਜੇ ਅਸੀਂ ਗੁਰੂ ਨਾਲ ਜੁੜਾਂਗੇ, ਗੁਰੂ ਬਾਰੇ ਦੱਸਾਂਗੇ, ਗੁਰੂ ਦਾ ਪ੍ਰਚਾਰ ਕਰਾਂਗੇ, ਹੋ ਸਕਦਾ ਸਾਡਾ ਇਤਿਹਾਸ ਵੀ ਲਿਖਿਆ ਜਾਏ। ਵੈਸੇ ਸਾਡੀ ਕੋਈ ਹਸਤੀ ਨਹੀਂ ਹੈ, ਪਰ ਜਦੋਂ ਗੁਰੂ ਸਾਹਿਬ ਨਾਲ ਜੁੜਾਂਗੇ ਆਪਣੇ ਆਪ ਚੜ੍ਹਦੀ ਕਲਾ ਹੋ ਜਾਂਦੀ ਹੈ। ਤੇ ਗੁਰੂ ਪਿਆਰਿਓ, ਉਸ ਸਮੇਂ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਪਿੰਡ ਵਿੱਚ ਪਹੁੰਚੇ ਤਾਂ ਸਤਿਗੁਰ ਕੀ ਵੇਖਦੇ ਨੇ ਕਿ ਇੱਥੇ ਘਣਾ ਜੰਗਲ ਹੈ ਭਾਈ। ਇੱਕ ਝਿੜੀ ਕੋਲ ਜਿੱਥੇ ਬਹੁਤ ਸਾਰੇ ਦਰਖਤ ਸਨ, ਸਤਿਗੁਰ ਉੱਥੇ ਬਿਰਾਜਮਾਨ ਹੋ ਜਾਂਦੇ ਨੇ। ਪਿੰਡਾਂ ਦੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਪਤਾ ਲੱਗਦਾ ਹੈ ਕਿ ਕਲਗੀਧਰ ਦਸ਼ਮੇਸ਼ ਪਿਤਾ ਪਹੁੰਚੇ ਨੇ। ਪਿੰਡ ਵਾਲਿਆਂ ਤੇ ਨਗਰ ਵਾਲਿਆਂ ਦੇ ਬੇਨਤੀ ਕਰਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਿੰਡ ਦੇ ਵਿੱਚ ਚਲੇ ਜਾਂਦੇ ਨੇ। ਜਿਹੜੀ ਸੰਗਤ ਹੈ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਾਲਾਤ ਵੇਖਦੇ ਨੇ। ਤੇ ਗੁਰੂ ਪਿਆਰਿਓ, ਹੱਥ ਸਰਦੀ ਦੇ ਨਾਲ, ਠੰਡ ਦੇ ਨਾਲ, ਜ਼ਖਮਾਂ ਦੇ ਨਾਲ ਸੁੱਜੇ ਹੁੰਦੇ ਨੇ। ਤੇ ਜਿਹੜਾ ਹੱਥ ਵਿੱਚ ਛੱਲਾ ਪਾਇਆ ਸੀ ਨਾ ਉਂਗਲ ਦੇ ਵਿੱਚ, ਉਹ ਜਿਹੜਾ ਗੁਲਸ਼ਤਰਾਨ ਸੀ, ਉਹ ਬਿਲਕੁਲ ਨਹੀਂ ਸੀ ਦਿਸਦਾ, ਉਂਗਲੀਆਂ ਸੁੱਜੀਆਂ ਹੋਈਆਂ ਸੀ, ਉਹ ਵਿੱਚ ਉਂਗਲਾਂ ਦੇ ਖੁੱਭਿਆ ਹੋਇਆ ਸੀ। ਫਿਰ ਸੰਗਤਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਤੁਹਾਡੇ ਹੱਥ ਵਿੱਚ ਜਿਹੜਾ ਛੱਲਾ ਹੈ, ਗੁਲਸ਼ਤਰਾਨ ਹੈ, ਕਿਰਪਾ ਕਰਕੇ ਇਹਨੂੰ ਕੱਟ ਦਿਓ, ਇਹ ਤੁਹਾਡੇ ਸਰੀਰ ਦੇ ਉੱਤੇ ਭਾਵ ਉਂਗਲ ਦੇ ਉੱਤੇ ਗਹਿਰਾ ਜ਼ਖਮ ਕਰ ਸਕਦਾ ਹੈ। ਫਿਰ ਉਸ ਸਮੇਂ ਪਿੰਡ ਵਾਲਿਆਂ ਨੇ ਭਾਈ ਜਵਾਲਾ ਜੀ ਨੂੰ ਬੁਲਾਇਆ, ਕਹਿੰਦੇ ਲੋਹਾਰ ਸੀ ਇਹ, ਇਹਨਾਂ ਨੂੰ ਬੁਲਾਇਆ। ਭਾਈ ਜਵਾਲਾ ਆ ਕੇ ਫਿਰ ਗੁਰੂ ਪਿਆਰਿਓ ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿੱਥੇ ਦਰਸ਼ਨ ਕਰਦਾ ਹੈ, ਉੱਥੇ ਇਹ ਲੋਹਾਰ ਹੋਣ ਕਰਕੇ ਇੱਕ ਰੇਤੀ ਲੈ ਕੇ ਆਉਂਦਾ। ਰੇਤੀ ਦੇ ਨਾਲ ਉਹ ਲੋਹੇ ਦੀ ਇੱਕ ਤਿੱਖੀ ਧਾਰ ਵਾਲੀ ਬਣਾਈ ਹੁੰਦੀ ਹੈ, ਉਹਦੇ ਕੰਡਿਆਲੇ ਜਿਹੇ ਹੁੰਦੇ ਨੇ, ਅਤੇ ਗੁਰੂ ਪਿਆਰਿਓ ਉਹ ਲੋਹੇ ਦੀ ਹੋਣ ਕਰਕੇ ਉਹ ਰੇਤੀ ਦੇ ਨਾਲ ਉਹ ਜਿਹੜਾ ਛੱਲਾ ਸੀ ਉਹ ਭਾਈ ਜਵਾਲਾ ਕੱਟਦਾ ਹੈ। ਅਤੇ ਜਦੋਂ ਉਹ ਛੱਲੇ ਨੂੰ ਗੁਲਸਤਰਾਣ ਨੂੰ ਕੱਟਿਆ ਜਾਂਦਾ ਅਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਤੋਂ ਇਹ ਜਵਾਲਾ ਆਖਦਾ ਕਿ ਸੱਚੇ ਪਾਤਸ਼ਾਹ ਜੀ, ਮੈਂ ਆਪ ਅੱਗੇ ਬੇਨਤੀ ਕਰਦਾ ਕਿ ਇਹ ਜੋ ਗੁਲਸ਼ਤਰਾਨ ਹੈ, ਇਹ ਛੱਲਾ ਹੈ, ਇਹ ਕਿਰਪਾ ਕਰਕੇ ਮੈਨੂੰ ਹੀ ਦੇ ਦਿੱਤਾ ਜਾਵੇ, ਮੈਂ ਆਪ ਜੀ ਦੀ ਯਾਦ ਵਿੱਚ ਇਹਨੂੰ ਸੰਭਾਲ ਕੇ ਰੱਖਾਂਗਾ। ਅਤੇ ਗੁਰੂ ਪਿਆਰਿਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਜੋ ਛੱਲਾ ਹੈ, ਗੁਲਸ਼ਤਰਾਨ ਹੈ, ਉਹ ਭਾਈ ਜਵਾਲਾ ਜੀ ਨੂੰ ਹੀ ਦੇ ਦਿੰਦੇ ਨੇ। ਉਹ ਛੱਲਾ ਅੱਜ ਵੀ ਮੌਜੂਦ ਹੈ। ਇਹਨਾਂ ਦੀ ਅੱਗੇ ਪੀੜ੍ਹੀ ਚੱਲਦੀ ਹੈ, ਭਾਈ ਮਿਹਰ ਸਿੰਘ ਜੀ ਨੇ, ਜਿਨ੍ਹਾਂ ਕੋਲ ਉਹ ਗੁਲਸ਼ਤਰਾਨ ਛੱਲਾ ਅੱਜ ਵੀ ਮੌਜੂਦ ਹੈ। ਜਗਰਾਉਂ ਲਾਗੇ ਪਿੰਡ ਭੰਮੀਪੁਰਾ ਪੈ ਜਾਂਦਾ ਹੈ, ਉੱਥੇ ਅੱਜ ਵੀ ਮੌਜੂਦ ਹੈ। ਉਹ ਰੇਤੀ ਵੀ ਮੌਜੂਦ ਹੈ ਜਿਹਦੇ ਨਾਲ ਇਹ ਛੱਲਾ ਕੱਟਿਆ ਸੀ, ਗੁਲਸ਼ਤਰਾਨ ਕੱਟਿਆ ਸੀ, ਅਤੇ ਇਹ ਛੱਲਾ ਵੀ ਮੌਜੂਦ ਹੈ ਗੁਲਸ਼ਤਰਾਨ। ਅਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸੰਗਤ ਜੀ ਹੁਣ ਸਾਨੂੰ ਜਾਣਾ ਚਾਹੀਦਾ ਹੈ, ਅਸੀਂ ਬਹੁਤਾ ਚਿਰ ਨਹੀਂ ਰੁਕਣਾ। ਅਤੇ ਜਦੋਂ ਸਤਿਗੁਰ ਚੱਲਣ ਲੱਗਦੇ ਨੇ ਨਾ, ਫਿਰ ਇਹ ਜਿਹੜਾ ਲੋਹਾਰ ਭਾਈ ਜਵਾਲਾ ਸੀ, ਇਹ ਇੱਕ ਬਹੁਤ ਸੋਹਣਾ ਬਰਤਨ ਲੈ ਕੇ ਆਉਂਦਾ। ਉਹ ਬਰਤਨ ਦਾ ਨਾਮ ਇਤਿਹਾਸਕਾਰਾਂ ਨੇ ਦੱਸਿਆ ਹੈ ਗੰਗਾ ਸਾਗਰ। ਰਾਏ ਕੱਲੇ ਕੋਲ ਗੁਰੂ ਪਾਤਸ਼ਾਹ ਜਦੋਂ ਪਹੁੰਚਦੇ ਨੇ ਨਾ, ਤਾਂ ਉਹ ਗੰਗਾ ਸਾਗਰ ਦੇ ਵਿੱਚ ਦੁੱਧ ਨੂੰ ਭਰਦੇ ਨੇ। ਇਹ ਜਿਹੜਾ ਗੰਗਾ ਸਾਗਰ ਸੀ, ਇਹ ਭਾਈ ਜਵਾਲੇ ਨੇ ਭੇਟ ਕੀਤਾ ਸੀ। ਪਾਤਸ਼ਾਹ ਜੀ, ਇਹ ਸੁਰਾਹੀ ਟਾਈਪ, ਇੱਕ ਜੱਗ ਜੇ ਟਾਈਪ, ਕੇਤਲੀ ਟਾਈਪ ਹੁੰਦਾ ਇਹ। ਤੁਸੀਂ ਅੱਜ ਨੈੱਟ 'ਤੇ ਸਰਚ ਕਰਕੇ ਵੇਖ ਸਕਦੇ ਹੋ, ਜਾਂ ਤੁਸੀਂ ਜਦੋਂ ਰਾਏਪੁਰ ਗਏ ਉੱਥੇ ਗੁਰਦੁਆਰਾ ਸਾਹਿਬ ਹੈ, ਜ਼ਰੂਰ ਦਰਸ਼ਨ ਕਰਕੇ ਆਇਓ। ਹੁਣ ਤਾਂ ਵੈਸੇ ਆਪਾਂ ਮੋਬਾਈਲਾਂ 'ਤੇ ਇਤਿਹਾਸ ਦੇਖ ਲੈਂਦੇ ਹਾਂ, ਅਤੇ ਕਿਰਪਾ ਕਰਕੇ ਗੰਗਾ ਸਾਗਰ ਜ਼ਰੂਰ ਭਰ ਕੇ ਵੇਖਿਓ, ਉਹ ਅੱਜ ਵੀ ਮੌਜੂਦ ਹੈ। ਉਹ ਪਰਿਵਾਰ ਅੱਜ ਵੀ ਹੈ ਜਿਨ੍ਹਾਂ ਕੋਲੇ ਇਹ ਗੰਗਾ ਸਾਗਰ ਮੌਜੂਦ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਨੂੰ ਬਖਸ਼ਿਸ਼ ਕਰ ਜਾਂਦੇ ਨੇ, ਦੇ ਜਾਂਦੇ ਨੇ। ਪਰ ਜਿਹੜਾ ਇਹ ਗੰਗਾ ਸਾਗਰ ਹੈ, ਇਹ ਭਾਈ ਜਵਾਲਾ ਜੀ ਭੇਟ ਕਰਦਾ ਹੈ। ਪਾਤਸ਼ਾਹ ਜੀ, ਇਹ ਗੰਗਾ ਸਾਗਰ ਹੈ, ਇਹਦੇ ਵਿੱਚ ਦੋ ਸੌ ਅਠਾਸੀ ਛੇਕ ਨੇ, ਸੁਰਾਖ ਨੇ। ਜੇ ਤੁਸੀਂ ਇਹਦੇ ਵਿੱਚ ਰੇਤ ਪਾਉਂਗੇ, ਮਿੱਟੀ ਪਾਉਂਗੇ, ਉਹ ਡੁੱਲ ਜਾਏਗੀ। ਜੇ ਤੁਸੀਂ ਜਲ ਜਾਂ ਦੁੱਧ ਪਾਉਂਗੇ, ਉਹ ਨਹੀਂ ਡੁੱਲੇਗਾ। ਆਖੋ ਸਤਨਾਮ। ਦੇਖੋ ਕਿੱਡਾ ਤਕੜਾ ਕਾਰੀਗਰ ਸੀ, ਕਿੰਨੀ ਮੀਨਾਕਾਰੀ ਕੀਤੀ ਸੀ, ਕਿੰਨੇ ਸੋਹਣੇ ਤਰੀਕੇ ਨਾਲ ਬਣਾਇਆ ਸੀ। ਉਹ ਕੇਤਲੀ ਜੀ ਦੇ ਵਿੱਚ, ਉਹ ਗੰਗਾ ਸਾਗਰ ਦੇ ਵਿੱਚ ਜਦੋਂ ਅਸੀਂ ਮਿੱਟੀ ਪਾਵਾਂਗੇ, ਰੇਤ ਪਾਵਾਂਗੇ, ਉਹ ਕਿਰ ਜਾਂਦਾ, ਉਹ ਡੁੱਲ ਜਾਂਦਾ ਉਹਦੇ ਵਿੱਚੋਂ ਸੁਰਾਖ ਹੋਣ ਕਰਕੇ। ਤੇ ਭਾਈ ਜਵਾਲੇ ਦੀ ਕਾਰਾਗਰੀ ਵੇਖੋ, ਜੇ ਉਹਦੇ ਵਿੱਚ ਪਾਣੀ ਜਾਂ ਦੁੱਧ ਪਾਵਾਂਗੇ, ਉਹ ਨਹੀਂ ਡੁੱਲਦਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਹ ਭੇਟਾ ਕਰਦਾ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਮੋਹੀ ਪਿੰਡ ਤੋਂ ਅੱਗੇ ਚੱਲਣਾ ਕਰਦੇ ਨੇ।